ਪੰਜਾਬੀ ਜਿਹੜੇ ਵੀ ਮੁਲਕ ਜਾਣ, ਉੱਥੇ ਆਪਣੀ ਕਾਮਯਾਬੀ ਦੇ ਝੰਡੇ ਗੱਡ ਦਿੰਦੇ ਨੇ। ਤਾਂ ਅਜਿਹਾ ਹੀ ਕਰਕੇ ਦਿਖਾ ਦਿੱਤਾ ਹੈ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਆ ਢੁੱਡੀਕੇ ਦੇ ਗੱਭਰੂ ਮੁੰਡੇ ਨੇ। ਤਾਂ ਇਸ ਪੰਜਾਬੀ ਗੱਭਰੂ ਨੇ ਕੈਨੇਡਾ ਦੇ ਵਿੱਚ ਝੰਡੇ ਗੱਡੇ ਨੇ। ਸ਼ੈਰਿਫ ਪੁਲਿਸ ਦੇ ਵਿੱਚ ਭਰਤੀ ਹੋ ਕੇ ਇਸ ਗੱਭਰੂ ਨੇ ਪੰਜਾਬ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਤਾਂ ਮੋਗਾ ਜ਼ਿਲ੍ਹੇ ਦੇ ਪਿੰਡ ਢੁੱਡੀਕੇ ਦੇ ਨਾਲ ਸੰਬੰਧਿਤ ਹਰਮਿੰਦਰ ਸਿੰਘ ਗਿੱਲ ਨਾਮੀ ਨੌਜਵਾਨ ਆ, ਜੋ ਕਿ ਕੈਨੇਡਾ ਰਹਿੰਦਾ ਸੀ, ਗੁਰਸਿੱਖ ਨੌਜਵਾਨ ਹੈ, ਤੇ ਹਰਮੰਦਰ ਸਿੰਘ ਗਿੱਲ ਦੀ ਹੁਣ ਆ ਕੈਨੇਡਾ ਦੇ ਵਿੱਚ ਐਲਬਰਟਾ ਸਟੇਟ ਦੇ ਵਿੱਚ ਸ਼ੈਰਿਫ ਪੁਲਿਸ ਦੇ ਲਈ ਆ ਨਿਯੁਕਤੀ ਹੋ ਚੁੱਕੀ ਹੈ। ਤਾਂ ਮੋਗਾ ਦੇ ਪਿੰਡ ਢੁੱਡੀਕੇ ਤੇ ਆਪਣੇ ਮਾਪਿਆਂ ਦਾ ਨਾਮ ਦੁਨੀਆ ਭਰ ਦੇ ਵਿੱਚ ਇਸ ਗੱਭਰੂ ਨੇ ਰੋਸ਼ਨ ਕਰ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਹਰਮੰਦਰ ਸਿੰਘ ਗਿੱਲ ਢੁੱਡੀਕੇ ਦੇ ਗਿੱਲ ਸੀਡ ਫਾਰਮ ਦੇ ਮਾਲਕ ਦਾ ਪੁੱਤਰ ਹੈ ਤੇ ਇੱਥੋਂ ਪੜ੍ਹਾਈ ਕਰਨ ਉਪਰੰਤ ਉਹ ਕੈਨੇਡਾ ਪਹੁੰਚਿਆ, ਤਾਂ ਉਸਨੇ ਬਿਜ਼ਨਸ ਡਿਪਲੋਮਾ ਕੀਤਾ ਤੇ ਇਸ ਤੋਂ ਬਿਨਾਂ ਕੈਲਗਰੀ ਵਿਖੇ ਟਰਾਂਸਿਟ ਬੱਸ ਦੇ ਵਿੱਚ ਨੌਕਰੀ ਕੀਤੀ। ਤਾਂ ਹਰਮੰਦਰ ਸਿੰਘ ਗਿੱਲ ਨੇ ਆਪਣੀ ਕਾਬਲੀਅਤ ਸਦਕਾ ਪੁਲਿਸ ਭਰਤੀ ਦੇ ਲਈ ਪੇਪਰ ਦਿੱਤਾ ਤੇ ਇੰਟਰਵਿਊ ਤੋਂ ਬਾਅਦ ਆ ਟ੍ਰੇਨਿੰਗ ਪ੍ਰਾਪਤ ਕੀਤੀ ਹੈ। ਤਾਂ ਨੌਜਵਾਨ ਹਰਮੰਦਰ ਸਿੰਘ ਗਿੱਲ ਨੂੰ ਅਲਬਰਟਾ ਦੀ ਅਹਿਮ ਪੁਲਿਸ ਸ਼ੈਰਿਫ ਦੇ ਲਈ ਚੁਣਨ ਉਪਰੰਤ ਉਸ ਦੀ ਡਿਊਟੀ ਹੁਣ ਕੈਲਗਰੀ ਸ਼ਹਿਰ ਦੇ ਵਿੱਚ ਲਗਾਈ ਗਈ ਹੈ। ਤਾਂ ਹਰਮੰਦਰ ਸਿੰਘ ਗਿੱਲ ਦੇ ਕਰੀਬੀ ਦੋਸਤਾਂ ਤੋਂ ਅਤੇ ਹੋਰਨਾਂ ਨੇ ਗਿੱਲ ਸਮੇਤ ਉਸ ਦੀ ਮਾਂ ਤੇ ਬਾਪ ਬਲਵਿੰਦਰ ਸਿੰਘ ਗਿੱਲ ਨੂੰ ਵਧਾਈਆਂ ਦਿੱਤੀਆਂ ਨੇ। ਤਾਂ ਪੰਜਾਬ ਦਾ ਨਾਮ ਇਸ ਗੱਭਰੂ ਨੇ ਰੋਸ਼ਨ ਕਰ ਦਿੱਤਾ ਹੈ, ਜੋ ਕਿ ਕੈਨੇਡਾ ਦੀ ਸ਼ੈਰਿਫ ਪੁਲਿਸ ਦੇ ਵਿੱਚ ਭਰਤੀ ਹੋਇਆ। ਪੰਜਾਬੀ ਜਿਹੜੇ ਵੀ ਮੁਲਕ ਜਾਣ, ਉੱਥੇ ਆਪਣੀ ਕਾਮਯਾਬੀ ਦੇ ਝੰਡੇ ਗੱਡ ਦਿੰਦੇ ਨੇ। ਤਾਂ ਅਜਿਹਾ ਹੀ ਕਰਕੇ ਦਿਖਾ ਦਿੱਤਾ ਹੈ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਆ ਢੁੱਡੀਕੇ ਦੇ ਗੱਭਰੂ ਮੁੰਡੇ ਨੇ। ਤਾਂ ਇਸ ਪੰਜਾਬੀ ਗੱਭਰੂ ਨੇ ਕੈਨੇਡਾ ਦੇ ਵਿੱਚ ਝੰਡੇ ਗੱਡੇ ਨੇ। ਸ਼ੈਰਿਫ ਪੁਲਿਸ ਦੇ ਵਿੱਚ ਭਰਤੀ ਹੋ ਕੇ ਇਸ ਗੱਭਰੂ ਨੇ ਪੰਜਾਬ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਤਾਂ ਮੋਗਾ ਜ਼ਿਲ੍ਹੇ ਦੇ ਪਿੰਡ ਢੁੱਡੀਕੇ ਦੇ ਨਾਲ ਸੰਬੰਧਿਤ ਹਰਮਿੰਦਰ ਸਿੰਘ ਗਿੱਲ ਨਾਮੀ ਨੌਜਵਾਨ ਆ, ਜੋ ਕਿ ਕੈਨੇਡਾ ਰਹਿੰਦਾ ਸੀ, ਗੁਰਸਿੱਖ ਨੌਜਵਾਨ ਹੈ, ਤੇ ਹਰਮੰਦਰ ਸਿੰਘ ਗਿੱਲ ਦੀ ਹੁਣ ਆ ਕੈਨੇਡਾ ਦੇ ਵਿੱਚ ਐਲਬਰਟਾ ਸਟੇਟ ਦੇ ਵਿੱਚ ਸ਼ੈਰਿਫ ਪੁਲਿਸ ਦੇ ਲਈ ਆ ਨਿਯੁਕਤੀ ਹੋ ਚੁੱਕੀ ਹੈ। ਤਾਂ ਮੋਗਾ ਦੇ ਪਿੰਡ ਢੁੱਡੀਕੇ ਤੇ ਆਪਣੇ ਮਾਪਿਆਂ ਦਾ ਨਾਮ ਦੁਨੀਆ ਭਰ ਦੇ ਵਿੱਚ ਇਸ ਗੱਭਰੂ ਨੇ ਰੋਸ਼ਨ ਕਰ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਹਰਮੰਦਰ ਸਿੰਘ ਗਿੱਲ ਢੁੱਡੀਕੇ ਦੇ ਗਿੱਲ ਸੀਡ ਫਾਰਮ ਦੇ ਮਾਲਕ ਦਾ ਪੁੱਤਰ ਹੈ ਤੇ ਇੱਥੋਂ ਪੜ੍ਹਾਈ ਕਰਨ ਉਪਰੰਤ ਉਹ ਕੈਨੇਡਾ ਪਹੁੰਚਿਆ, ਤਾਂ ਉਸਨੇ ਬਿਜ਼ਨਸ ਡਿਪਲੋਮਾ ਕੀਤਾ ਤੇ ਇਸ ਤੋਂ ਬਿਨਾਂ ਕੈਲਗਰੀ ਵਿਖੇ ਟਰਾਂਸਿਟ ਬੱਸ ਦੇ ਵਿੱਚ ਨੌਕਰੀ ਕੀਤੀ। ਤਾਂ ਹਰਮੰਦਰ ਸਿੰਘ ਗਿੱਲ ਨੇ ਆਪਣੀ ਕਾਬਲੀਅਤ ਸਦਕਾ ਪੁਲਿਸ ਭਰਤੀ ਦੇ ਲਈ ਪੇਪਰ ਦਿੱਤਾ ਤੇ ਇੰਟਰਵਿਊ ਤੋਂ ਬਾਅਦ ਆ ਟ੍ਰੇਨਿੰਗ ਪ੍ਰਾਪਤ ਕੀਤੀ ਹੈ। ਤਾਂ ਨੌਜਵਾਨ ਹਰਮੰਦਰ ਸਿੰਘ ਗਿੱਲ ਨੂੰ ਅਲਬਰਟਾ ਦੀ ਅਹਿਮ ਪੁਲਿਸ ਸ਼ੈਰਿਫ ਦੇ ਲਈ ਚੁਣਨ ਉਪਰੰਤ ਉਸ ਦੀ ਡਿਊਟੀ ਹੁਣ ਕੈਲਗਰੀ ਸ਼ਹਿਰ ਦੇ ਵਿੱਚ ਲਗਾਈ ਗਈ ਹੈ। ਤਾਂ ਹਰਮੰਦਰ ਸਿੰਘ ਗਿੱਲ ਦੇ ਕਰੀਬੀ ਦੋਸਤਾਂ ਤੋਂ ਅਤੇ ਹੋਰਨਾਂ ਨੇ ਗਿੱਲ ਸਮੇਤ ਉਸ ਦੀ ਮਾਂ ਤੇ ਬਾਪ ਬਲਵਿੰਦਰ ਸਿੰਘ ਗਿੱਲ ਨੂੰ ਵਧਾਈਆਂ ਦਿੱਤੀਆਂ ਨੇ। ਤਾਂ ਪੰਜਾਬ ਦਾ ਨਾਮ ਇਸ ਗੱਭਰੂ ਨੇ ਰੋਸ਼ਨ ਕਰ ਦਿੱਤਾ ਹੈ, ਜੋ ਕਿ ਕੈਨੇਡਾ ਦੀ ਸ਼ੈਰਿਫ ਪੁਲਿਸ ਦੇ ਵਿੱਚ ਭਰਤੀ ਹੋਇਆ।